ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਹਰਜੋਤ ਕੌਰ, ਤੁਸੀਂ ਵੇਖ ਰਹੇ ਹੋ ਪ੍ਰੋਗਰਾਮ ਖਬਰ ਪੜਤਾਲ। ਸਾਡੇ ਨਾਲ ਮੌਜੂਦ ਨੇ ਸੀਨੀਅਰ ਪੱਤਰਕਾਰ surinder dalla ਜੀ। ਬਹੁਤ ਬਹੁਤ ਸਵਾਗਤ ਹੈ dalla ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਹਰਜੋਤ ਜੀ, ਬਹੁਤ ਬਹੁਤ ਧੰਨਵਾਦ ਤੁਹਾਡਾ ਵੀ ਔਰ ਦੁਨੀਆ ਭਰ ਦੇ ਪੰਜਾਬੀਆਂ ਦਾ ਵੀ ਬਹੁਤ ਬਹੁਤ ਧੰਨਵਾਦ।
dalla ਜੀ, ਜਿਸ ਤਰੀਕੇ ਨਾਲ ਪੰਜਾਬ ਦੇ ਵਿੱਚ ਸਿਆਸਤ ਹਰ ਰੋਜ਼ ਨਵਾਂ ਮੋੜ ਲੈ ਰਹੀ ਹੈ, ਤਾਜ਼ਾ ਸਥਿਤੀ ਦੀ ਜੇਕਰ ਗੱਲ ਕਰ ਲਈਏ ਤਾਂ ਚਰਚਾਵਾਂ ਇਹ ਨੇ ਕਿ aam aadmi party ਨੇ ਆਪਣੇ ਵਿਧਾਇਕਾਂ ਨੂੰ ਲੋਕ ਸਭਾ ਚੋਣਾਂ ਵਿੱਚ ਆਪਣਾ ਹਲਕਾ ਜਿਤਾਉਣ ਦੇ ਲਈ ਟਾਰਗੇਟ ਦਿੱਤੇ ਨੇ ਖਾਸ ਤੌਰ ਤੇ। ਸੋ ਇਹ ਗੁਪਤ ਸੁਨੇਹੇ ਵੀ ਲਗਾਏ ਗਏ ਨੇ ਕਿ ਜੇਕਰ ਜਿਹੜੇ ਵਿਧਾਇਕ ਨੇ ਉਹ ਆਪਣਾ ਹਲਕਾ ਨਹੀਂ ਜਿੱਤ ਪਾਉਂਦੇ ਨੇ ਤਾਂ ਅ, ਦੋ ਹਜ਼ਾਰ ਸਤਾਈ ਦੀ ਟਿਕਟ ਦੇ ਉੱਪਰ ਵੀ ਵੱਡਾ ਸਵਾਲ ਉਹਨਾਂ ਲਈ ਜ਼ਰੂਰ ਖੜਾ ਹੋ ਜਾਏਗਾ। ਨਾਲ ਦੀ ਨਾਲ ਹਲਕਾ ਇੰਚਾਰਜ ਵੀ ਨਿਯੁਕਤ ਕੀਤੇ ਜਾਣਗੇ। ਕੀ ਕਹਿਣਾ ਚਾਹੋਗੇ ਤੁਸੀਂ ਇਸ ਤਰ੍ਹਾਂ ਦੀਆਂ ਰਿਪੋਰਟਾਂ ਤੇ ਔਰ ਜਿਸ ਤਰੀਕੇ ਨਾਲ ਗੁਪਤ ਸੁਨੇਹੇ ਲਗਾਉਣ ਦੀ ਗੱਲ ਆ ਰਹੀ ਹੈ ਕਿ aam aadmi party ਵੱਲੋਂ ਆਪਣੇ ਵਿਧਾਇਕਾਂ ਨੂੰ ਲਗਾਏ ਜਾ ਰਹੇ ਨੇ, ਤੁਸੀਂ ਇਸ ਉੱਪਰ ਕੀ ਕਹਿਣਾ ਚਾਹੋਗੇ?
ਹਰਜੋਤ ਜੀ, ਵੀਹ ਸੌ ਚੌਵੀ ਦੀਆਂ ਲੋਕ ਸਭਾ ਚੋਣਾਂ ਐਲਾਨ ਹੋਣ ਤੋਂ ਬਾਅਦ ਸਾਰੀਆਂ ਪੋਲੀਟੀਕਲ ਪਾਰਟੀਆਂ ਅੱਗੇ ਸਭ ਤੋਂ ਵੱਡਾ ਸਵਾਲ ਇਹ ਹੈ ਕਿ ਕੀ ਉਹ ਵੀਹ ਸੌ ਚੌਵੀ ਦੇ ਵਿੱਚ ਵੱਧ ਤੋਂ ਵੱਧ ਸੀਟਾਂ ਜਿੱਤ ਸਕਣਗੀਆਂ। ਖਾਸ ਤੌਰ ਤੇ ਪੰਜਾਬ ਦੇ ਵਿੱਚ ਇੱਕ ਪਾਸੇ ਭਾਰਤੀ ਜਨਤਾ ਪਾਰਟੀ ਤੇ ਅਕਾਲੀ ਦਲ ਹੈ, ਇੱਕ ਪਾਸੇ congress ਤੇ aam aadmi party. ਹਾਲੇ ਤੱਕ ਪੰਜਾਬ ਦੇ ਵਿੱਚ ਕਿਸੇ ਵੀ ਧਿਰ ਦਾ ਗੱਠਜੋੜ ਨਹੀਂ ਹੋਇਆ। ਸੰਭਾਵਨਾਵਾਂ ਨੇ ਕਿ ਹਲੇ ਵੀ congress ਔਰ ਆਪ ਦਾ ਗੱਠਜੋੜ ਹੋ ਸਕਦਾ ਹੈ। ਇਸੇ ਤਰ੍ਹਾਂ ਸੰਭਾਵਨਾਵਾਂ ਨੇ ਕਿ ਅਕਾਲੀ ਤੇ bjp ਗੱਠਜੋੜ ਹੋ ਸਕਦਾ ਹੈ। ਪਰ ਜੇ ਅੱਜ ਦੀਆਂ ਸਥਿਤੀਆਂ ਦੀ ਗੱਲ ਕਰਾਂ, aam aadmi party ਨੇ ਸਭ ਤੋਂ ਵੱਧ ਅੱਠ ਉਮੀਦਵਾਰ ਮੈਦਾਨ 'ਚ ਉਤਾਰੇ ਨੇ, ਜਿਨ੍ਹਾਂ ਦੇ ਵਿੱਚੋਂ ਪੰਜ ਮੰਤਰੀ ਨੇ। ਹੁਣ ਚਰਚਾਵਾਂ ਇਹ ਨੇ ਕਿ aam aadmi party ਨੇ ਗੁਪਤ ਤੌਰ ਤੇ ਸਖਤ ਹਦਾਇਤਾਂ ਆਪਣੇ ਸਾਰੇ ਵਿਧਾਇਕਾਂ ਨੂੰ ਦਿੱਤੀਆਂ ਨੇ। ਉਹਨਾਂ ਸਾਰੇ ਵਿਧਾਇਕਾਂ ਨੂੰ ਇਹ ਟਾਰਗੇਟ ਦਿੱਤਾ ਹੈ ਕਿ ਉਹ ਲੋਕ ਸਭਾ ਚੋਣਾਂ ਦੇ ਦੌਰਾਨ ਆਪਣਾ ਆਪਣਾ ਹਲਕਾ ਜਿੱਤਣ। ਅਗਰ ਉਹ ਆਪਣਾ ਆਪਣਾ ਹਲਕਾ ਜਿੱਤਦੇ ਨੇ ਤੇ ਨਿਸ਼ਚਿਤ ਤੌਰ ਤੇ ਇਹਦੇ ਨਾਲ ਪਾਰਟੀ ਨੂੰ ਫਾਇਦਾ ਹੁੰਦਾ ਹੈ। ਇਸੇ ਕਰਕੇ ਇਹ ਟਾਰਗੇਟ ਦਿੱਤਾ ਗਿਆ ਹੈ ਔਰ ਸਪਸ਼ਟ ਕਿਹਾ ਗਿਆ ਹੈ ਕਿ ਜਿਹੜੇ ਸਿਟਿੰਗ ਵਿਧਾਇਕ ਨੇ ਬਾਨਵੇਂ, ਉਹ ਖਾਸ ਤੌਰ ਤੇ ਆਪਣੇ ਹਲਕਿਆਂ ਤੇ ਧਿਆਨ ਕੇਂਦਰਿਤ ਕਰਨ ਔਰ ਇਹਨਾਂ ਲੋਕ ਸਭਾ ਚੋਣਾਂ ਦੇ ਦੌਰਾਨ aam aadmi party ਉਹਨਾਂ ਵਿਧਾਨ ਸਭਾ ਹਲਕਿਆਂ ਤੇ ਆਪਣੀ ਜਿੱਤ ਯਕੀਨੀ ਬਣਾਏ। ਅਗਰ ਕੋਈ ਵਿਧਾਇਕ ਨਹੀਂ ਜਿੱਤਦਾ ਤੇ ਫਿਰ ਇਹ ਮੰਨਿਆ ਜਾਏਗਾ ਕਿ ਉਸ ਵਿਧਾਇਕ ਨੇ ਆਪਣੇ ਹਲਕੇ ਦੇ ਵਿੱਚ ਲੋਕਾਂ ਨਾਲ ਤਾਲਮੇਲ ਨਹੀਂ ਰੱਖਿਆ, ਚੰਗਾ ਕੰਮ ਨਹੀਂ ਕੀਤਾ, ਸਰਕਾਰ ਦੀਆਂ ਚੰਗੀਆਂ ਨੀਤੀਆਂ ਦੇ ਬਾਵਜੂਦ ਲੋਕਾਂ ਦੇ ਵਿੱਚ ਉਹਦਾ ਸੁਨੇਹਾ ਨਹੀਂ ਗਿਆ ਔਰ ਉਹਦੇ ਨਾਲ ਵੀਹ ਸੌ ਸਤਾਈ ਦੇ ਵਿੱਚ ਜਦੋਂ ਟਿਕਟ ਦੀ ਦਾਅਵੇਦਾਰੀ ਹੋਣੀ ਹੈ ਤੇ ਉਸ ਵਿਧਾਇਕ ਦੀ ਟਿਕਟ ਵੀਹ ਸੌ ਸਤਾਈ ਵੇਲੇ ਕੱਟੀ ਜਾ ਸਕਦੀ ਹੈ ਔਰ ਲੋਕ ਸਭਾ ਚੋਣਾਂ ਤੋਂ ਬਾਅਦ ਉਸ ਵਿਧਾਇਕ ਦੇ ਹਲਕੇ ਵਿੱਚ ਪਾਰਟੀ ਵੱਖਰੇ ਤੌਰ ਤੇ ਹਲਕਾ ਇੰਚਾਰਜ ਵੀ ਲਗਾ ਸਕਦੀ ਹੈ। ਸੋ ਇਸ ਤਰ੍ਹਾਂ ਦੀਆਂ ਸਖਤ ਜਿਹੜੀਆਂ ਰਣਨੀਤੀਆਂ ਨੇ ਉਹਦੇ ਤੇ ਕੰਮ ਕੀਤਾ ਜਾ ਰਿਹਾ ਹੈ। ਮੀਡੀਆ ਦੇ ਵਿੱਚ ਇਸ ਬਾਰੇ ਰਿਪੋਰਟ ਹੋਇਆ ਹੈ।
ਔਰ ਇਸ ਕਰਕੇ ਇਹ ਮੁੱਦਾ ਜਿਹੜਾ ਇਹ ਹੋਰ ਵੱਡਾ ਹੋ ਗਿਆ। ਔਰ aam aadmi ਪਾਰਟੀ ਦੇ ਇਸ ਕਥਿਤ, ਮੈਨੂੰ ਨਹੀਂ ਪਤਾ ਕਿ ਇਹ ਫਾਰਮੂਲਾ ਲਾਗੂ ਕੀਤਾ ਉਹਨਾਂ ਨੇ ਜਾਂ ਨਹੀਂ, ਪਰ ਮੀਡੀਆ 'ਚ ਵੀ ਇਸ ਬਾਰੇ ਰਿਪੋਰਟ ਆਈ ਹੈ। ਹੁਣ ਸਵਾਲ ਇਹ ਹੈ ਕਿ ਮੀਡੀਆ ਰਿਪੋਰਟਾਂ ਤੋਂ ਬਾਅਦ ਇਸ ਤਰ੍ਹਾਂ ਦੀਆਂ ਚਰਚਾਵਾਂ ਹੋ ਰਹੀਆਂ ਨੇ ਪੋਲੀਟੀਕਲ ਹਲਕਿਆਂ ਦੇ ਵਿੱਚ, ਇਹਨਾਂ ਚਰਚਾਵਾਂ ਤੋਂ ਬਾਅਦ ਦੂਸਰੀਆਂ ਪਾਰਟੀਆਂ ਵੀ ਇਸੇ ਰੁਖ ਤੇ ਅੱਗੇ ਵਧਣ ਵਾਲੀਆਂ ਨੇ। ਖਾਸ ਤੌਰ ਤੇ congress ਦੇ ਵਿੱਚ ਵੀ ਇਹ ਚਰਚਾ ਹੋ ਰਹੀ ਹੈ ਕਿ ਜਿਹੜੇ ਇੱਕ ਸੌ ਸਤਾਰਾਂ ਵਿਧਾਇਕ ਲੜੇ ਸੀ, ਅਗਰ ਉਹ ਆਪਣਾ ਆਪਣਾ ਹਲਕਾ ਨਹੀਂ ਜਿਤਾਉਂਦੇ ਤੇ ਵੀਹ ਸੌ ਸਤਾਈ ਦੇ ਵਿੱਚ ਉਹਨਾਂ ਦਾ ਦਾਅਵਾ ਵੀ ਫਿਰ ਕਮਜ਼ੋਰ ਪੈ ਸਕਦਾ ਹੈ। ਸੋ ਇਹਦਾ ਮਤਲਬ ਹੈ congress ਦੇ ਇੱਕ ਸੌ ਸਤਾਰਾਂ ਹਲਕਿਆਂ 'ਚ ਜਿਹੜੇ ਲੀਡਰ ਲੜੇ ਸੀ, ਉਹਨਾਂ ਦੀ ਵੀ ਕਿਤੇ ਨਾ ਕਿਤੇ ਇਹ ਡਿਊਟੀ ਲਾਉਣ ਦੀ ਤਿਆਰੀ ਹੈ ਕਿ ਤੁਸੀਂ ਪਾਰਟੀ ਨੂੰ ਹੁਣ ਆਪਣੇ ਆਪਣੇ ਹਲਕੇ 'ਚ ਜਿਤਾਉਣਾ ਹੈ। ਭਾਵ ਕਿ ਮੈਂਬਰ ਪਾਰਲੀਮੈਂਟ ਜਿਹੜਾ ਖੜਾ ਹੋਏਗਾ ਉਹਦੀ ਜਿੱਤ ਹਾਰ ਬਾਅਦ ਦੇ ਵਿੱਚ ਤੈਅ ਕੀਤੀ ਜਾਏਗੀ, ਪਹਿਲਾਂ ਇਹ ਮੰਨਿਆ ਜਾਏਗਾ ਕਿ ਜਿਹੜਾ ਮੌਜੂਦਾ ਹਲਕਾ ਇੰਚਾਰਜ ਹੈ ਜਾਂ ਵਿਧਾਇਕ ਹੈ ਉਹ ਆਪਣਾ ਹਲਕਾ ਕਿਉਂ ਨਹੀਂ ਜਿਤਾ ਸਕਿਆ। ਦੇਖਣ ਨੂੰ, ਸੁਣਨ ਨੂੰ, ਮਹਿਸੂਸ ਕਰਨ ਨੂੰ ਇਹ ਯੋਜਨਾ ਬਹੁਤ ਪ੍ਰਭਾਵੀ ਲੱਗਦੀ ਹੈ। ਇਹਦੇ ਨਾਲ ਲੱਗਦਾ ਹੈ ਕਿ ਪੋਲੀਟੀਕਲ ਪਾਰਟੀਆਂ ਦੀ ਪਰਫਾਰਮੈਂਸ ਦੇ ਵਿੱਚ ਫਰਕ ਪਏਗਾ। ਆਉਂਦੇ ਦਿਨਾਂ ਦੇ ਵਿੱਚ ਅਕਾਲੀ ਦਲ ਵੀ ਇਹ ਫਾਰਮੂਲਾ ਲਾਗੂ ਕਰ ਸਕਦਾ ਹੈ, ਕਿਉਂਕਿ ਅਕਾਲੀ ਦਲ ਵੀ ਪਿਛਲੀ ਵਾਰੀ bjp ਨਾਲੋਂ ਵੱਖ ਹੋ ਕੇ ਲਗਭਗ ਸਾਰੀਆਂ ਸੀਟਾਂ ਤੇ ਆਪ ਚੋਣ ਲੜਿਆ ਸੀ। ਹਾਲਾਂਕਿ ਕੁਝ ਸੀਟਾਂ ਬਹੁਜਨ ਸਮਾਜ ਪਾਰਟੀ ਨੂੰ ਵੀ ਉਦੋਂ ਦਿੱਤੀਆਂ ਗਈਆਂ ਸੀ। ਅਕਾਲੀ ਦਲ ਵੀ ਇਸ ਫਾਰਮੂਲੇ ਨੂੰ ਅਡਾਪਟ ਕਰ ਸਕਦਾ ਹੈ ਕਿ ਜਿਹੜੇ ਲੋਕ ਪਹਿਲਾਂ ਵਿਧਾਇਕੀ ਦੀ ਚੋਣ ਲੜੇ ਸੀ, ਅਗਰ ਵੀਹ ਸੌ ਸਤਾਈ 'ਚ ਉਹ ਵਿਧਾਇਕ ਬਣਨ ਦਾ ਦਾਅਵਾ ਪੇਸ਼ ਕਰਨਗੇ, ਟਿਕਟ ਮੰਗਣਗੇ, ਤੇ ਉਹਨਾਂ ਨੂੰ ਮੌਜੂਦਾ ਸਮੇਂ ਦੇ ਵਿੱਚ ਆਪਣੇ ਹਲਕੇ ਦੇ ਵਿੱਚ ਜਿੱਤ ਦਿਵਾਉਣੀ ਪਏਗੀ ਜਾਂ ਚੰਗਾ ਪ੍ਰਦਰਸ਼ਨ ਕਰਨਾ ਪਏਗਾ। ਸੋ ਨਵੇਂ-ਨਵੇਂ ਫਾਰਮੂਲੇ ਨੇ ਜਿਹੜੇ ਉਹ ਕੱਢੇ ਜਾ ਰਹੇ ਨੇ ਪੋਲੀਟੀਕਲ ਪਾਰਟੀਆਂ ਵੱਲੋਂ, ਤਾਂ ਕਿ ਕਿਸੇ ਵੀ ਕੀਮਤ ਦੇ ਉੱਤੇ ਚੋਣ ਨਾ ਹਾਰੀ ਜਾਵੇ। ਇਸ ਵਾਰ punjab ਦੇ ਵਿੱਚ ਕੰਡੇ ਦਾ ਮੁਕਾਬਲਾ ਹੈ। ਮੈਂ ਪਹਿਲਾਂ ਵੀ ਕਿਹਾ ਕਿ ਅਗਰ ਗੱਠਜੋੜ ਨਹੀਂ ਹੁੰਦਾ ਤੇ ਚਾਰ ਕੋਣੀ ਮੁਕਾਬਲਾ ਹੈ, ਚਾਰ ਧਿਰਾਂ ਮੁਕਾਬਲੇ 'ਚ ਹੈ। ਅਗਰ ਗੱਠਜੋੜ ਹੁੰਦਾ ਹੈ, ਅਗਰ ਅਕਾਲੀ bjp ਦਾ ਗੱਠਜੋੜ ਹੁੰਦਾ ਹੈ ਤੇ congress ਤੇ ਆਪ ਇਕੱਲੇ ਲੜਦੇ ਨੇ ਤੇ ਫਿਰ ਤਿਕੋਣੇ ਮੁਕਾਬਲੇ। ਅਗਰ congress ਆਪ ਔਰ ਇਕੱਠੇ ਹੋ ਜਾਂਦੇ ਨੇ ਤੇ ਫਿਰ ਦੋਵੇਂ ਗੱਠਜੋੜਾਂ ਦਾ ਵੀ ਮੁਕਾਬਲਾ ਆਪਸ 'ਚ ਹੋ ਸਕਦਾ ਹੈ, ਫਿਰ ਆਹਮੋ ਸਾਹਮਣੇ ਟੱਕਰ ਹੋ ਸਕਦੀ ਹੈ। ਹਾਲਾਂਕਿ ਬਹੁਤ ਸਾਰੇ ਆਜ਼ਾਦ ਉਮੀਦਵਾਰ, ਬਹੁਜਨ ਸਮਾਜ ਪਾਰਟੀ ਦੇ ਉਮੀਦਵਾਰ, ਹੋਰ ਪਾਰਟੀਆਂ ਦੇ ਉਮੀਦਵਾਰ ਵੀ ਮੁਕਾਬਲੇ 'ਚ ਹੈ, ਕਿਸੇ ਨੂੰ ਵੀ ਮੁਕਾਬਲੇ 'ਚੋਂ ਬਾਹਰ ਨਹੀਂ ਮੰਨਿਆ ਜਾ ਸਕਦਾ, ਪਰ ਪੋਲੀਟੀਕਲ ਪਾਰਟੀਆਂ ਦਾ ਜ਼ੋਰ ਬਹੁਤ ਲੱਗਿਆ ਇਸ ਵੇਲੇ।
Dalla ਜੀ, congress ਵਰਕਿੰਗ ਕਮੇਟੀ ਦੀ delhi ਦੇ ਵਿੱਚ ਬੈਠਕ ਹੋਈ ਹੈ, ਖਾਸ ਤੌਰ ਤੇ ਕਈ ਖਾਸ ਮੁੱਦਿਆਂ ਦੇ ਉੱਪਰ ਵਿਚਾਰ ਚਰਚਾ ਵੀ ਕੀਤੀ ਗਈ ਹੈ। ਸੋ ਚੋਣ ਘੋਸ਼ਣਾ ਪੱਤਰ ਦੇ ਨਾਲ ਨਾਲ ਜੋ ਨਾਵਾਂ ਦੇ ਉੱਪਰ ਵੀ ਵਿਚਾਰ ਕੀਤੀ ਗਈ ਹੈ। ਸੋ ਅਗਰ ਅਸੀਂ ਗੱਲ ਕਰੀਏ, punjab ਦੇ ਉਮੀਦਵਾਰਾਂ ਦਾ ਨਾਵਾਂ ਦਾ ਐਲਾਨ ਹਲੇ ਤੱਕ ਨਹੀਂ ਕੀਤਾ ਗਿਆ। ਸੋ ਜਿਹੜੀ ਤੀਜੀ ਸੂਚੀ ਜਾਰੀ ਹੋਣੀ ਹੈ, ਕੀ congress ਪਾਰਟੀ ਵੱਲੋਂ ਪੰਜਾਬ ਦੇ ਉਮੀਦਵਾਰਾਂ ਦਾ ਨਾਮ ਜਿਹੜਾ ਹੈ ਤੀਜੀ ਸੂਚੀ ਵਿੱਚ ਸ਼ਾਮਿਲ ਹੋਏਗਾ ਜਾਂ ਫਿਰ ਹਲੇ ਵੀ ਇੰਤਜ਼ਾਰ ਥੋੜਾ ਹੋਰ ਵੇਖਣਾ ਪਏਗਾ? ਤੁਸੀਂ ਕੀ ਕਹਿਣਾ ਚਾਹੋਗੇ ਇਸ ਖਬਰ ਦੇ ਉੱਪਰ?
ਹਰਜੋਤ ਜੀ, ਦਿੱਲੀ ਦੇ ਵਿੱਚ ਚੌਵੀ ਅਕਬਰ ਰੋਡ ਵਿਖੇ ਕੱਲ congress ਵਰਕਿੰਗ ਕਮੇਟੀ ਦੀ ਬੈਠਕ ਹੋਈ। ਪੰਜਾਬ ਦੇ ਸਾਬਕਾ ਮੁੱਖ ਮੰਤਰੀ ਚਰਨਜੀਤ ਸਿੰਘ ਚੰਨੀ ਵੀ ਸੀ ਡਬਲਯੂ ਸੀ ਦੇ ਮੈਂਬਰ ਨੇ, ਉਹ ਉਸ meeting ਦੇ ਵਿੱਚ ਬੈਠੇ ਨਜ਼ਰ ਆਏ। ਸੁਖਜਿੰਦਰ ਸਿੰਘ ਰੰਧਾਵਾ ਪੰਜਾਬ ਦੇ ਵਿੱਚੋਂ congress ਵਰਕਿੰਗ ਕਮੇਟੀ ਦੇ ਮੈਂਬਰ ਨੇ, ਉਹ ਬੈਠੇ ਨਜ਼ਰ ਆਏ। ਮੌਜੂਦਾ ਮੈਂਬਰ ਪਾਰਲੀਮੈਂਟ ਸ਼੍ਰੀ ਅਨੰਦਪੁਰ ਸਾਹਿਬ ਤੋਂ ਮਨੀਸ਼ ਤਿਵਾੜੀ, ਉਹ ਵੀ ਉਸ meeting ਦੇ ਵਿੱਚ ਬੈਠੇ ਨਜ਼ਰ ਆਏ। ਸੋ ਪੂਰੇ ਮੁਲਕ ਦੇ ਵਿੱਚੋਂ congress ਵਰਕਿੰਗ ਕਮੇਟੀ ਦੇ ਵੱਡੀ ਗਿਣਤੀ ਮੈਂਬਰ ਉਸ meeting 'ਚ ਰਹੇ। ਉਸ meeting ਦੇ ਵਿੱਚ ਕਈ ਅਹਿਮ ਗੱਲਾਂ ਵਿਚਾਰੀਆਂ ਗਈਆਂ। ਇੱਕ ਤਾਂ congress ਪਾਰਟੀ ਦਾ ਇਲੈਕਸ਼ਨ ਮੈਨੀਫੈਸਟੋ ਕੀ ਹੋਣਾ ਚਾਹੀਦਾ ਹੈ, ਉਹਦੇ ਉੱਪਰ ਵਿਚਾਰ ਹੋਇਆ ਔਰ congress ਪਾਰਟੀ ਦਾ ਇਲੈਕਸ਼ਨ ਮੈਨੀਫੈਸਟੋ ਕਿਹੜੀਆਂ-ਕਿਹੜੀਆਂ ਗੱਲਾਂ ਲੋਕਾਂ 'ਚ ਲੈ ਕੇ ਜਾਵੇ। ਮੂਲ ਰੂਪ ਦੇ ਵਿੱਚ ਗੱਲ ਬਣੀ ਹੈ ਕਿ ਪੰਜ ਨਿਆਏ, ਪੰਜ ਇਨਸਾਫ, ਭਾਰਤੀ ਜਨ ਭਾਰਤੀ ਜਨਤਾ ਪਾਰਟੀ ਦੀ ਸਰਕਾਰ ਤੋਂ ਜਿਹੜੇ ਕਈ ਵਾਰੀ ਇਨਸਾਫ ਮੰਗਦੇ ਨੇ congress ਦੇ ਲੀਡਰ, ਉਹ ਪੰਜ ਇਨਸਾਫ ਚੋਣ ਘੋਸ਼ਣਾ ਪੱਤਰ 'ਚ ਪਾਏ ਜਾਣਗੇ। ਔਰ ਪੱਚੀ ਗਰੰਟੀਆਂ, ਪਿੱਛੇ ਜਿਹੇ ਬਹੁਤ ਗਰੰਟੀਆਂ ਦਿੱਤੀਆਂ congress ਦੇ ਲੀਡਰਾਂ ਨੇ, ਇੱਕ ਲੱਖ ਮਹਿਲਾਵਾਂ ਦੇ ਖਾਤੇ 'ਚ, ਨੌਜਵਾਨਾਂ ਨੂੰ ਰੁਜ਼ਗਾਰ, ਬਹੁਤ ਤਰ੍ਹਾਂ ਦੀਆਂ ਗਰੰਟੀਆਂ ਦਿੱਤੀਆਂ। ਉਂਝ ਗਰੰਟੀਆਂ ਸਮੇਂ-ਸਮੇਂ ਤੇ ਦਿੱਤੀਆਂ ਜਾਂਦੀਆਂ ਨੇ। ਭਾਰਤੀ ਜਨਤਾ ਪਾਰਟੀ ਵੱਲੋਂ ਕਿਸੇ ਵੇਲੇ ਜੁਮਲਾ ਛੱਡਿਆ ਗਿਆ ਸੀ ਪੰਦਰਾਂ ਲੱਖ ਖਾਤੇ ਦਾ, ਮੁਕੰਮਲ ਨਹੀਂ ਹੋਇਆ। ਚੰਗੇ ਦਿਨਾਂ ਦਾ ਕਈਆਂ ਦੇ ਆਏ, ਕਈਆਂ ਦੇ ਨਹੀਂ ਆਏ, ਭਾਈ ਆਉਂਦੇ ਤਾਂ ਸਾਰਿਆਂ ਦੇ ਆਉਂਦੇ। ਫਿਰ ਪੰਜਾਬ 'ਚ ਵੀ aam aadmi ਪਾਰਟੀ ਨੇ ਹਜ਼ਾਰ ਰੁਪਏ ਖਾਤੇ 'ਚ, ਫਿਰ congress ਦੇ captain amrinder ਵੇਲੇ, ਪਿਛਲੀਆਂ ਸਰਕਾਰਾਂ ਵੇਲੇ ਵੀ ਵੱਡੇ ਵਾਅਦੇ ਕੀਤੇ ਗਏ, ਸਮੁੱਚੀ ਕਿਸਾਨੀ ਦਾ ਕਰਜ਼ਾ ਮਾਫ, ਘਰ ਘਰ ਨੌਕਰੀ। ਸੋ ਬਹੁਤ ਜ਼ਿਆਦਾ ਜਿਹੜੀਆਂ ਇਹ ਗੱਲਾਂ ਸੁਣਨ ਨੂੰ ਬੜੀਆਂ ਚੰਗੀਆਂ ਲੱਗਦੀਆਂ, ਜਦੋਂ congress ਦੇ ਜਾਂ ਕਿਸੇ ਵੀ ਪਾਰਟੀ ਦੇ ਚੋਣ ਘੋਸ਼ਣਾ ਪੱਤਰ ਦੇ ਕਾਗਜ਼ ਤੇ ਇਹ ਗੱਲਾਂ ਲਿਖੀਆਂ ਹੋਈਆਂ ਅਸੀਂ ਪੜ੍ਹਦੇ ਹਾਂ ਤੇ ਸਭ ਨੂੰ ਇਹ ਭਰੋਸਾ ਹੋ ਜਾਂਦਾ ਹੈ ਵੀ ਦੁਨੀਆ ਹੀ ਬਦਲ ਜਾਣੀ ਹੈ, ਭਾਰਤ ਬਦਲ ਜੂਗਾ, ਨੰਬਰ ਇੱਕ ਮੁਲਕ ਬਣ ਜਾਣਾ ਹੈ, ਘਰ ਘਰ ਨੌਕਰੀ ਆ ਜਾਣੀ, ਸਾਰਿਆਂ ਦੇ ਕਰਜ਼ੇ ਮਾਫ ਹੋ ਜਾਣੇ ਨੇ, ਮਹਿਲਾਵਾਂ ਦੇ ਖਾਤੇ 'ਚ ਪੈਸੇ ਆ ਜਾਣੇ ਨੇ, ਨੌਜਵਾਨਾਂ ਨੂੰ ਰੁਜ਼ਗਾਰ ਮਿਲ ਜਾਣਾ ਹੈ। ਚੋਣ ਘੋਸ਼ਣਾ ਪੱਤਰ ਪੜ੍ਹ ਕੇ ਬਹੁਤ ਚੰਗੀ ਨੀਂਦ ਆਉਂਦੀ ਹੈ ਕਿ ਸਾਡਾ ਭਵਿੱਖ ਬਹੁਤ ਚੰਗਾ ਹੈ। ਪਰ ਜਿਸ ਦਿਨ ਚੋਣਾਂ ਦਾ ਰਿਜ਼ਲਟ ਆਉਂਦਾ, ਉਸ ਤੋਂ ਅਗਲੇ ਦਿਨ ਤੋਂ ਜਦੋਂ ਆਮ ਲੋਕ ਉਮੀਦ ਪਾਲਣਾ ਸ਼ੁਰੂ ਕਰਦੇ ਨੇ ਤੇ ਪੰਦਰਾਂ, ਵੀਹ, ਪੱਚੀ ਮਹੀਨਾ, ਦੋ ਮਹੀਨੇ ਦੇ ਵਿੱਚ ਉਮੀਦਾਂ ਟੁੱਟਣ ਲੱਗਦੀਆਂ ਨੇ। ਫਿਰ ਲੀਡਰ ਸਮਾਂ ਮੰਗਦੇ ਨੇ ਕਿ ਪੰਜ ਸਾਲ ਦਾ ਘੋਸ਼ਣਾ ਪੱਤਰ ਸੀ, ਅਸੀਂ ਜ਼ਰੂਰ ਪੂਰਾ ਕਰਾਂਗੇ, ਤੇ ਹੌਲੀ ਹੌਲੀ ਘੋਸ਼ਣਾ ਪੱਤਰ ਦੇ ਵਰਕੇ ਘਸ ਜਾਂਦੇ ਨੇ, ਜਿਵੇਂ ਅਖਬਾਰ ਦੇ ਵਰਕੇ ਧੁੰਦਲੇ ਪੈ ਜਾਂਦੇ ਨੇ। ਤੇ ਕਈ ਲੋਕ ਚੋਣ ਘੋਸ਼ਣਾ ਪੱਤਰ ਨੂੰ ਰੱਦੀ 'ਚ ਵੇਚ ਦਿੰਦੇ ਨੇ, ਕਈ ਉਹਦੇ ਤੇ ਰੋਟੀ ਖਾ ਕੇ ਸੁੱਟ ਦਿੰਦੇ ਨੇ, ਜਿਵੇਂ ਅਸੀਂ ਅਖਬਾਰਾਂ ਦੀ ਵਰਤੋਂ ਕਰਦੇ ਹਾਂ, ਤੇ ਕਈ ਛੋਟੇ ਛੋਟੇ ਬੱਚੇ ਕਾਗਜ਼ਾਂ ਦੇ ਨਾਲ ਖੇਡ ਕੇ ਚੋਣ ਘੋਸ਼ਣਾ ਪੱਤਰ ਦਾ ਕੰਮ ਤਮਾਮ ਕਰ ਦਿੰਦੇ ਨੇ ਤੇ ਜਿਹੜੇ ਸੁਪਨੇ ਲੋਕਾਂ ਨੇ ਪਾਲੇ ਹੁੰਦੇ ਨੇ ਉਹ ਟੁੱਟ ਜਾਂਦੇ ਨੇ। ਇਸੇ ਕਰਕੇ ਕਹਿੰਦੇ ਨੇ ਕਿ ਸਿਰਫ ਉਹ ਸੁਪਨੇ ਵੇਖੇ ਜਾਣ ਜਿਹੜੇ ਹਕੀਕਤ 'ਚ ਬਦਲ ਸਕਣ, ਤੇ ਇਸੇ ਕਰਕੇ ਪੋਲੀਟੀਕਲ ਪਾਰਟੀਆਂ ਨੂੰ ਚੋਣ ਕਮਿਸ਼ਨ ਕਹਿੰਦਾ ਹੈ ਕਿ ਤੁਸੀਂ ਸੁਪਨੇ ਉਹ ਵਿਖਾਓ ਜਿਹੜੇ ਪੂਰੇ ਹੋ ਸਕਦੇ ਨੇ। ਸਾਡੇ ਮੁਲਕ 'ਚ ਡਿਬੇਟਾਂ ਬੜੀਆਂ ਹੋਈਆਂ ਕਿ ਚੋਣ ਘੋਸ਼ਣਾ ਪੱਤਰ ਨੂੰ ਲੀਗਲ ਡਾਕੂਮੈਂਟ ਬਣਾਇਆ ਜਾਵੇ, ਪਰ ਹਾਲ ਦੀ ਘੜੀ ਇਹ ਸੰਭਵ ਨਹੀਂ ਲੱਗਦਾ। ਸੋ ਚੋਣ ਘੋਸ਼ਣਾ ਪੱਤਰ ਹਜੇ ਵੀ ਵਾਅਦਿਆਂ ਦਾ ਘੋਸ਼ਣਾ ਪੱਤਰ ਹੈ, ਲੋਲੀਪੌਪ ਇਹਨੂੰ ਕਹਿ ਸਕਦੇ ਹੋ, ਕਈ ਵਾਰੀ ਅਸੀਂ ਝੂਠ ਦਾ ਪਲਿੰਦਾ ਵੀ ਕਹਿ ਸਕਦੇ ਹਾਂ। ਸੋ ਇਸ ਕਰਕੇ ਚੋਣ ਘੋਸ਼ਣਾ ਪੱਤਰ ਤੇ ਬਹੁਤਾ ਇਤਬਾਰ ਕਰਨ ਦੀ ਲੋੜ ਨਹੀਂ। ਇਹ ਮੰਨ ਲਓ ਵੀ ਜੇ ਚੋਣ ਘੋਸ਼ਣਾ ਪੱਤਰ ਦਾ ਦਸ ਪਰਸੈਂਟ ਵੀ ਪੂਰਾ ਕਰ ਦੇਣ ਪੋਲੀਟੀਕਲ ਪਾਰਟੀਆਂ, ਤਾਂ ਤੁਹਾਡੇ ਨਾਲ ਪੋਲੀਟੀਕਲ ਪਾਰਟੀਆਂ ਨੇ ਵਫਾ ਕਰਤੀ। ਸੋ ਗੱਲ congress ਦੇ ਘੋਸ਼ਣਾ ਪੱਤਰ ਦੀ ਹੋ ਰਹੀ ਸੀ, ਮੈਂ ਸਾਰਿਆਂ ਦੀ ਗੱਲ ਕਰਤੀ। ਸਾਰਿਆਂ ਦੇ ਘੋਸ਼ਣਾ ਪੱਤਰ ਦਾ ਲਗਭਗ ਇੱਕੋ ਜਿਹਾ ਹਾਲ ਹੈ, ਸਿਰਫ congress ਨਹੀਂ, ਸਾਰੀਆਂ ਪੋਲੀਟੀਕਲ ਪਾਰਟੀਆਂ ਆਪਣੇ ਘੋਸ਼ਣਾ ਪੱਤਰ ਦੇ ਨੂੰ ਪੂਰਾ ਨਹੀਂ ਕਰਦੀਆਂ। ਦਾਅਵੇ ਕਰ ਦਿੰਦੀਆਂ ਨੇ ਕਿ ਕਰ ਦਿੱਤਾ, ਅਸੀਂ ਅੱਸੀ ਪਰਸੈਂਟ ਕਰਤਾ, ਨੱਬੇ ਪਰਸੈਂਟ ਕਰਤਾ, ਸੌ ਪਰਸੈਂਟ ਕਰਤਾ। ਸੋ ਹਵਾ ਦੇ ਵਿੱਚ ਗੱਲਾਂ ਕਰਕੇ ਲੋਕਾਂ ਨੂੰ ਸਬਰ ਕਰਨ ਲਈ ਕਿਹਾ ਜਾਂਦਾ ਹੈ ਕਿ ਅਗਲੀਆਂ ਚੋਣਾਂ 'ਚ ਅਸੀਂ ਫੇਰ ਨਵਾਂ ਘੋਸ਼ਣਾ ਪੱਤਰ ਲੈ ਕੇ ਆਵਾਂਗੇ ਤੇ ਫੇਰ ਤੁਸੀਂ ਉਸੇ ਤਰ੍ਹਾਂ ਸੁਪਨੇ ਵੇਖੋ। ਖੈਰ, ਕੱਲ੍ਹ congress ਦੀ ਵਰਕਿੰਗ ਕਮੇਟੀ ਦੀ ਬੈਠਕ ਦੇ ਵਿੱਚ ਕਿਹੜੇ ਚਿਹਰਿਆਂ ਨੂੰ ਟਿਕਟ ਦਿੱਤੀ ਜਾਣੀ ਹੈ ਉਹਦੇ ਤੇ ਵੀ ਚਰਚਾ ਹੋਈ। ਹੁਣ ਉਮੀਦ ਇਸ ਗੱਲ ਦੀ ਹੈ ਕਿ ਤੀਜੀ ਸੂਚੀ ਜਿਹੜੀ ਆਉਣੀ ਹੈ ਕਿ punjab ਦੇ ਵਿੱਚੋਂ congress ਕਿਸੇ ਚਿਹਰੇ ਦਾ ਨਾਮ ਐਲਾਨ ਕਰੇਗੀ। ਅੰਮ੍ਰਿਤਸਰ ਤੋਂ ਗੁਰਜੀਤ ਔਜਲਾ ਮਜ਼ਬੂਤ ਦਾਅਵੇਦਾਰ ਨੇ, ਗ੍ਰੀਨ ਸਿਗਨਲ ਹੈ। ਜਸਬੀਰ ਡਿੰਪਾ ਔਰ ਰਾਣਾ ਗੁਰਜੀਤ, ਇਹਨਾਂ ਦੋਵਾਂ ਦਾ ਨਾਮ ਅਟਕਿਆ ਹੋਇਆ, ਕਿਹਨੂੰ ਮਿਲਦੀ ਹੈ ਵਕਤ ਦੱਸੂਗਾ। ਮਨੀਸ਼ ਤਿਵਾੜੀ ਲਗਭਗ ਕਲੀਅਰ ਨੇ, ਭਾਵੇਂ ਚੰਡੀਗੜ੍ਹ ਦੇ ਦਿਓ ਭਾਵੇਂ ਸ਼੍ਰੀ ਅਨੰਦਪੁਰ ਸਾਹਿਬ। ਕੀ ਸੂਚੀ 'ਚ ਨਾਮ ਆਏਗਾ ਚੰਡੀਗੜ੍ਹ ਤੋਂ? ਪਵਨ ਬੰਸਲ ਮੁਕਾਬਲੇ 'ਚ ਹੈ, ਇਹਦੇ ਤੇ ਸਵਾਲ ਖੜ੍ਹਾ ਹੈ। ਲੁਧਿਆਣੇ ਤੋਂ ਰਵਨੀਤ ਬਿੱਟੂ ਮਜ਼ਬੂਤ ਦਾਅਵੇਦਾਰ ਨੇ ਮੌਜੂਦਾ ਸਮੇਂ 'ਚ congress ਦੇ, ਭਾਵੇਂ ਐਂਟੀ ਇਨਕੰਬੈਂਸੀ ਵੀ ਹੈ। ਟੈਲੀਫੋਨ ਲੋਕਾਂ ਦਾ ਘੱਟ ਚੁੱਕਿਆ, ਸਵੀਕਾਰਦੇ ਨੇ ਕਿ ਕਈ ਵਾਰੀ ਟੈਲੀਫੋਨ ਬਿਜ਼ੀ ਹੁੰਦਾ ਹੈ, ਪਾਰਲੀਮੈਂਟ 'ਚ ਹੁੰਨੇ ਆ, ਪਰ ਕਈ ਲੋਕਾਂ ਨੂੰ ਇਸ ਗੱਲ ਦਾ ਗਿਲਾ ਹੈ ਕਿ ਲੀਡਰ ਟੈਲੀਫੋਨ ਘੱਟ ਚੱਕਦੇ ਨੇ। ਸੋ ਇਸ ਦੇ ਬਾਵਜੂਦ ਰਵਨੀਤ ਬਿੱਟੂ ਤੋਂ ਚੰਗਾ ਚਿਹਰਾ ਫਿਲਹਾਲ ਲੁਧਿਆਣੇ 'ਚ congress ਕੋਲੇ ਨਹੀਂ ਹੈ। ਚੰਗੇ ਚਿਹਰੇ ਹੋਰ ਵੀ ਨੇ, ਦਾਅਵੇਦਾਰ ਲੁਧਿਆਣੇ 'ਚ ਫਿਲਹਾਲ ਕੋਈ ਵੱਡਾ ਹੋਰ ਨਹੀਂ ਹੈ congress ਕੋਲੇ। ਕੀ ਰਵਨੀਤ ਬਿੱਟੂ ਦਾ ਨਾਮ ਐਲਾਨਿਆ ਜਾਏਗਾ? ਇਹ ਸਾਰੇ ਸਵਾਲ ਬੜੇ ਹੋਏ ਨੇ। ਸੋ ਤੀਜੀ ਸੂਚੀ 'ਚ ਅਗਰ congress ਦੇ ਉਮੀਦਵਾਰ ਨਹੀਂ ਆਉਂਦੇ ਤੇ ਫਿਰ ਵਿਰੋਧ ਦੀ, ਗੁੱਟਬਾਜ਼ੀ ਦੀ ਸਿਆਸਤ ਹੋਰ ਵੱਧ ਸਕਦੀ। ਤੇ ਜਦੋਂ ਇਹ ਚਰਚਾ ਚੱਲ ਰਹੀ ਹੈ ਕਿ ਵੱਡੇ ਚਿਹਰਿਆਂ ਨੂੰ ਮੈਦਾਨ 'ਚ ਉਤਾਰਨਾ ਹੈ, ਕੀ ਚਰਨਜੀਤ ਚੰਨੀ ਉਹਨਾਂ ਦਾ ਨਾਮ ਜਲੰਧਰ ਤੋਂ ਐਲਾਨ ਕੀਤਾ ਜਾਵੇਗਾ ਜਾਂ ਕਿਸੇ ਹੋਰ ਵੱਡੇ ਲੀਡਰ ਦਾ? ਕੀ congress ਪ੍ਰਧਾਨ ਨੂੰ ਵੀ, punjab congress ਪ੍ਰਧਾਨ ਨੂੰ ਵੀ ਚੋਣ ਲੜਨ ਦੀ ਜ਼ਿੰਮੇਵਾਰੀ ਦਿੱਤੀ ਜਾਏਗੀ? ਬਹੁਤ ਸਾਰੇ ਸਵਾਲ ਹੈ ਜਿਨ੍ਹਾਂ ਦਾ ਉੱਤਰ ਤੀਜੀ ਸੂਚੀ ਦੇ ਨਾਲ ਮਿਲਦਾ ਜਾਂ ਨਹੀਂ ਮਿਲਦਾ, ਇਹਦਾ ਇੰਤਜ਼ਾਰ ਕਰਨਾ ਪਏਗਾ।
dalla ਜੀ, ਗੱਲ navjot ਸਿੰਘ sidhu ਦੀ ਕਰੀਏ ਤਾਂ navjot ਸਿੰਘ sidhu ਜੋ ਹੈ ਕਮੈਂਟਰੀ ਦੀ ਦੁਨੀਆ ਵਿੱਚ ਫਿਰ ਤੋਂ ਐਂਟਰੀ ਕਰ ਰਹੇ ਨੇ। ਸੋ ਇਸ ਖਬਰ ਦੇ ਨਾਲ ਕੱਲ੍ਹ ਜੋ ਹੈ ਖੂਬ ਸਿਆਸੀ ਰੌਲਾ ਵੀ ਰਿਹਾ।
ਤੁਸੀਂ ਕਿਵੇਂ ਵੇਖਦੇ ਹੋ ਇਸ ਫੈਸਲੇ ਦੇ ਉੱਪਰ? navjot Singh sidhu ਜੋ ਕਮੈਂਟਰੀ ਦੀ ਦੁਨੀਆ ਵਿੱਚ ਫਿਰ ਤੋਂ ਐਂਟਰੀ ਕਰਨ ਜਾ ਰਹੇ ਨੇ, ਇਸ ਖਬਰ ਦੇ ਉੱਪਰ ਤੁਹਾਡਾ ਕੱਪੜ ਛਾਣ ਕੀ ਹੈ?
ਦੇਖੋ, navjot Singh sidhu commentary ਦੀ ਦੁਨੀਆ 'ਚ ਦਾਖਲ ਹੋ ਰਹੇ ਨੇ। ਬਾਈ ਮਾਰਚ ਨੂੰ ਸ਼ਾਮ ਨੂੰ ਸਾਢੇ ਛੇ ਵਜੇ ਆਈ ਪੀ ਐਲ ਦੇ ਪਹਿਲੇ ਮੈਚ ਦੇ ਵਿੱਚ ਉਹ ਕਮੈਂਟਰੀ ਕਰਦੇ ਨਜ਼ਰ ਆਉਣਗੇ ਇੱਕ ਟੈਲੀਵਿਜ਼ਨ ਚੈਨਲ ਵੱਲੋਂ, ਜਿਹਦੇ ਕੋਲੇ ਆਈ ਪੀ ਐਲ ਦੇ ਕ੍ਰਿਕਟ ਪ੍ਰਸਾਰਣ ਦੇ ਰਾਈਟ ਨੇ। ਸੋ navjot Singh sidhu ਲੰਮੇ ਸਮੇਂ ਬਾਅਦ ਕ੍ਰਿਕਟ ਦੀ ਕਮੈਂਟਰੀ ਕਰਨਗੇ। ਪੰਜਾਬ ਦੇ ਲੋਕ ਉਹਨਾਂ ਦੇ ਇਸ ਫੈਸਲੇ ਨਾਲ ਬਹੁਤ ਖੁਸ਼ ਨੇ। ਦੁਨੀਆ ਭਰ ਦੇ ਕ੍ਰਿਕਟ ਪ੍ਰੇਮੀ ਵੀ navjot Singh sidhu ਦੀ ਕਮੈਂਟਰੀ ਸੁਣ ਕੇ ਖੁਸ਼ ਹੋਣਗੇ। navjot Singh sidhu ਨੂੰ ਕਮੈਂਟਰੀ ਦਾ ਸਰਦਾਰ ਵੀ ਕਿਹਾ ਜਾਂਦਾ ਹੈ, ਬਾਦਸ਼ਾਹ ਕਿਹਾ ਜਾਂਦਾ ਹੈ ਕਮੈਂਟਰੀ ਦਾ, ਕਿਉਂਕਿ ਉਹਨਾਂ ਦੀਆਂ ਗੱਲਾਂ ਜਿਹੜੀਆਂ ਨੇ, ਉਹਨਾਂ ਦੇ ਜਿਹੜੇ ਚੁਟਕਲੇ ਨੇ, ਉਹਨਾਂ ਦੀਆਂ ਉਦਾਹਰਨਾਂ ਨੇ, ਉਹਨਾਂ ਦੇ ਸੁਨੇਹੇ ਨੇ, ਉਹਨਾਂ ਦੀਆਂ ਜਿਹਨੂੰ ਕੋਟਸ ਕਹਿ ਦਿੰਦੇ ਹਾਂ ਅਸੀਂ ਅੰਗਰੇਜ਼ੀ ਦੇ ਵਿੱਚ, ਬਹੁਤ ਦਿਲਚਸਪ ਹੁੰਦੀਆਂ ਨੇ, ਸੰਜੀਦਾ ਵੀ ਹੁੰਦੀਆਂ ਨੇ, ਹਾਸੇ ਭਰੀਆਂ ਵੀ ਹੁੰਦੀਆਂ ਨੇ ਤੇ ਸੁਨੇਹਾ ਭਰੀਆਂ ਵੀ ਹੁੰਦੀਆਂ ਨੇ। ਸੋ ਬਹੁਤ ਤਰ੍ਹਾਂ ਦੀਆਂ ਗੱਲਾਂ navjot Singh sidhu ਆਪਣੀ ਕਮੈਂਟਰੀ ਦਰਮਿਆਨ ਕਰਦੇ ਨੇ। ਖੁਦ ਖਿਡਾਰੀ ਰਹੇ ਨੇ, ਸਿਕਸਰ sidhu ਕਿਹਾ ਜਾਂਦਾ ਹੈ, ਛੱਕਾ ਕੀ ਹੁੰਦਾ ਹੈ ਕ੍ਰਿਕਟ ਦੇ ਮੈਦਾਨ ਤੇ, navjot Singh sidhu ਨੇ ਬਹੁਤ ਛੱਕੇ ਦਿਖਾਏ ਨੇ। ਵਰਲਡ ਕੱਪ 'ਚ navjot Singh sidhu ਦੇ ਨਾਂ ਤੇ ਬਹੁਤ ਰਿਕਾਰਡ ਨੇ। ਔਰ navjot Singh sidhu ਪੂਰੀ ਦੁਨੀਆ ਦੇ ਔਰ ਖਾਸ ਤੌਰ ਤੇ ਭਾਰਤ ਦੇ ਨੌਜਵਾਨਾਂ ਦੇ ਲਈ, ਜਿਹੜੇ ਕ੍ਰਿਕਟ ਦੀ ਖੇਡ ਖੇਡ 'ਚ ਜਾਂ ਕਿਸੇ ਹੋਰ ਖੇਡ 'ਚ ਜਾਣਾ ਚਾਹੁੰਦੇ ਨੇ, ਉਹਨਾਂ ਲਈ ਚਾਨਣ ਮੁਨਾਰਾ ਵੀ ਨੇ, ਜਿਸ ਤਰ੍ਹਾਂ ਦੀਆਂ ਉਪਲਬਧੀਆਂ navjot Singh sidhu ਨੇ ਹਾਸਲ ਕੀਤੀਆਂ ਨੇ। ਹਾਲਾਂਕਿ navjot Singh sidhu ਕੁਝ ਮਾਮਲਿਆਂ ਦੇ ਵਿੱਚ ਬਦਕਿਸਮਤ ਵੀ ਰਹੇ ਕਿ ਰਾਜਨੀਤੀ ਦਾ ਸ਼ਿਕਾਰ ਹੁੰਦੇ ਰਹੇ, ਨਹੀਂ ਤਾਂ navjot Singh sidhu ਤੋਂ ਘੱਟ ਹੁਨਰਮੰਦ ਕਈ ਖਿਡਾਰੀ, ਕੋਈ ਅਰਜੁਨ ਅਵਾਰਡ ਲੈ ਚੁੱਕਿਆ ਹੈ ਤੇ ਕਿਸੇ ਨੂੰ ਕੋਈ ਅਵਾਰਡ ਮਿਲ ਚੁੱਕਿਆ ਹੈ। ਇਸ ਗੱਲੋਂ navjot Singh sidhu ਅਭਾਗੇ ਰਹੇ ਕਿ ਐਡੀਆਂ ਵੱਡੀਆਂ ਉਪਲਬਧੀਆਂ ਤੋਂ ਬਾਅਦ ਜਦੋਂ ਸਿਆਸਤ 'ਚ ਆ ਗਏ ਤੇ ਉਹਨਾਂ ਨੂੰ ਸਿਰਫ ਵਿਰੋਧ ਝੱਲਣਾ ਪਿਆ ਬਹੁਤ ਵੱਡੀਆਂ ਉਪਲਬਧੀਆਂ ਦੇ ਬਾਵਜੂਦ। ਇਹ ਸਾਡੀ ਸਿਆਸਤ ਦੀ ਤਰਾਸਦੀ ਹੈ। ਸਿਆਸਤ ਖਿਡਾਰੀਆਂ ਦੀ ਸ਼ਮੂਲੀਅਤ, ਪੱਤਰਕਾਰਾਂ ਦੀ ਸ਼ਮੂਲੀਅਤ, ਹੋਰ ਬੁੱਧੀਜੀਵੀਆਂ ਦੀ ਸ਼ਮੂਲੀਅਤ, ਸਮਾਜ ਸੇਵੀਆਂ ਦੀ ਸ਼ਮੂਲੀਅਤ ਨੂੰ ਜ਼ਿਆਦਾ ਪਸੰਦ ਨਹੀਂ ਕਰਦੀ। ਸਿਆਸਤ ਨੂੰ ਜ਼ਿਆਦਾ ਪਸੰਦ ਆਉਂਦੇ ਨੇ ਉਹ ਲੋਕ ਜਿਨ੍ਹਾਂ ਦੇ ਸ਼ਰਾਬ ਦੇ ਕਾਰੋਬਾਰ ਨੇ, ਜਿਨ੍ਹਾਂ ਦੇ ਰੇਤੇ ਦੇ ਕਾਰੋਬਾਰ ਨੇ, ਟਰਾਂਸਪੋਰਟਾਂ ਨੇ, ਜਿਨ੍ਹਾਂ ਦੇ ਵੱਡੇ ਵੱਡੇ ਵਪਾਰ ਨੇ, ਜਿਨ੍ਹਾਂ ਦੇ ਹੋਟਲ ਨੇ। ਉਹ ਲੋਕ ਸਿਆਸਤ ਨੂੰ ਜ਼ਿਆਦਾ ਪਸੰਦ ਆਉਂਦੇ ਨੇ ਤੇ ਸਿਆਸੀ ਵੱਡੇ ਲੋਕ ਉਹਨਾਂ ਨਾਲ ਨੇੜਤਾ ਵੀ ਰੱਖਦੇ ਨੇ ਤੇ ਸਮੇਂ-ਸਮੇਂ ਤੇ ਉਹਨਾਂ ਨੂੰ ਸਨਮਾਨਿਤ ਵੀ ਕਰਦੇ ਰਹਿੰਦੇ ਨੇ। ਤੇ ਜਿਹੜੇ ਖਿਡਾਰੀ ਨੇ ਕਈ ਸਿਆਸਤ 'ਚ ਆ ਜਾਂਦੇ ਨੇ, ਉਹ ਫਿਰ ਇੱਕ ਬਣਦਾ ਮਾਨ ਸਨਮਾਨ ਹੈ ਜਿਹੜਾ ਉਹਦੇ ਤੋਂ ਵਾਂਝੇ ਰਹਿ ਜਾਂਦੇ ਨੇ ਤੇ ਉਹਨਾਂ ਨੂੰ ਬਾਰ-ਬਾਰ ਉਹਨਾਂ ਦੀ ਖੇਡ ਦੇ ਪ੍ਰਤੀ ਟਿੱਪਣੀਆਂ ਝੱਲਣੀਆਂ ਪੈਂਦੀਆਂ ਨੇ। navjot Singh sidhu ਨੇ ਵੀ ਇਹ ਗੱਲਾਂ ਝੱਲੀਆਂ ਨੇ। ਜਦੋਂ navjot Singh sidhu ਮੰਤਰੀ ਸੀ ਤੇ ਮੁੰਬਈ ਦੇ ਵਿੱਚ ਟੈਲੀਵਿਜ਼ਨ ਦੇ ਪ੍ਰੋਗਰਾਮ 'ਚ ਹਿੱਸਾ ਲੈਣ ਜਾਂਦੇ ਸੀ ਤੇ ਸਿਆਸੀ ਲੀਡਰਾਂ ਨੇ ਬਹੁਤ ਚੀਕਾਂ ਮਾਰੀਆਂ ਪੰਜਾਬ ਦੇ ਵਿਰੋਧੀਆਂ ਨੇ ਕਿ navjot sidhu ਜਾਂ ਸਰਕਾਰ 'ਚ ਰਲੇ, ਆਪਣਾ ਮੰਤਰਾਲਾ ਚਲਾ ਲੇ ਜਾਂ ਫਿਰ ਟੈਲੀਵਿਜ਼ਨ ਦੇ ਪ੍ਰੋਗਰਾਮਾਂ 'ਚ ਹਿੱਸਾ ਲੈ ਲੇ।
ਜਿਹੜੇ ਸਵਾਲ ਕਰਨ ਵਾਲੇ ਸੀ, ਉਹਨਾਂ ਚੋਂ ਕਈਆਂ ਦੇ ਆਪਣੇ ਕਾਰੋਬਾਰ ਸੀ, ਕਈਆਂ ਦੇ ਆਪਣੇ ਕਾਰੋਬਾਰ ਸੀ। ਉਹਨਾਂ ਨੇ ਇਹ ਕਦੇ ਨਹੀਂ ਸੋਚਿਆ ਵੀ ਜੇ ਅਸੀਂ ਸਿਆਸਤ ਕਰਨੀ ਹੈ ਤੇ ਅਸੀਂ ਆਪਣਾ ਕਾਰੋਬਾਰ ਬੰਦ ਕਰ ਦਈਏ। ਕਹਿੰਦੇ ਸਾਡਾ ਕਾਰੋਬਾਰ ਲਾਜ਼ਮੀ ਹੈ। navjot Singh sidhu ਭਾਵੇਂ ਬੇਰੁਜ਼ਗਾਰ ਹੋ ਜੇ, ਉਹਨਾਂ ਦੇ ਧਰਮ ਪਤਨੀ ਬਿਮਾਰ ਰਹੇ, ਆਰਥਿਕ ਤੌਰ ਤੇ ਕਮਜ਼ੋਰ ਰਿਹਾ। ਇਮਾਨਦਾਰ ਵਿਅਕਤੀ ਨੂੰ ਤਨਖਾਹ ਤੋਂ ਬਿਨਾਂ ਕੋਈ ਸਹਾਰਾ ਨਹੀਂ ਹੁੰਦਾ ਜਾਂ ਮਾੜੀ ਮੋਟੀ ਪੈਨਸ਼ਨ। ਸੋ ਕੁਝ ਕਿਰਾਇਆ ਦੁਕਾਨਾਂ ਦਾ navjot Singh sidhu ਨੂੰ, ਪਰ ਇਸ ਦੇ ਬਾਵਜੂਦ ਘਰ 'ਚ ਕੈਂਸਰ ਤੇ ਆਰਥਿਕ ਮੰਦਹਾਲੀ ਨੇ navjot Singh sidhu ਨੇ ਆਖਰਕਾਰ ਇਹ ਫੈਸਲਾ ਲਿਆ ਕਿ ਕੁਝ ਸਮਾਂ ਉਹ ਕ੍ਰਿਕਟ ਨੂੰ, ਆਪਣੀ ਹੌਬੀ ਨੂੰ, ਆਪਣੇ ਪ੍ਰੋਫੈਸ਼ਨ ਨੂੰ ਦੇਣਗੇ, ਕਿਉਂਕਿ ਉਹਨਾਂ ਦੇ ਸਾਰੇ ਸਾਥੀ ਇਹ ਮੰਗ ਕਰਦੇ ਸੀ, ਉਹਨਾਂ ਦੀ ਧਰਮ ਪਤਨੀ ਵੀ ਚਾਹੁੰਦੀ ਸੀ ਔਰ ਕ੍ਰਿਕਟ ਪ੍ਰੇਮੀ ਵੀ ਉਹ ਚਾਹੁੰਦੇ ਸੀ, ਤੇ navjot Singh sidhu ਨੇ ਉਹ ਫੈਸਲਾ ਕੀਤਾ। ਹੁਣ ਉਮੀਦ ਇਹ ਵੀ ਕਰਾਂਗੇ ਕਿ ਜਲਦ ਟੈਲੀਵਿਜ਼ਨ ਦੇ ਵਿੱਚ ਵੀ ਉਹ ਵਾਪਸੀ ਕਰਨ ਔਰ ਜਿਹੜੇ ਇੱਕ ਅੱਧੇ ਦੋ ਦਿਨ, ਤਿੰਨ ਦਿਨ ਕਮੈਂਟਰੀ ਦੇ ਉਹ ਲਾਉਣਗੇ ਜਾਂ ਜਿੰਨਾ ਵੀ ਸਮਾਂ ਉਹ ਕਮੈਂਟਰੀ ਨੂੰ ਦੇਣਗੇ, ਅਗਰ ਭਵਿੱਖ 'ਚ ਟੈਲੀਵਿਜ਼ਨ ਨੂੰ ਦੇਣਗੇ, ਉਹਦੇ ਨਾਲ ਨਾਲ ਉਹ ਆਪਣੀ ਸਿਆਸਤ ਨੂੰ ਵੀ ਜਾਰੀ ਰੱਖਣਗੇ। ਇਹ ਉਹਨਾਂ ਦੇ ਨਾਲ ਜੁੜੇ ਲੋਕਾਂ ਤੋਂ ਪਤਾ ਲੱਗਿਆ। navjot Singh sidhu ਸਿਆਸਤ ਤੋਂ ਦੂਰ ਨਹੀਂ ਜਾ ਰਹੇ। ਵੀਹ ਸੌ ਸਤਾਈ 'ਚ ਪੰਜਾਬ ਦੇ ਮੁੱਖ ਮੰਤਰੀ ਵਜੋਂ ਹਜੇ ਵੀ navjot Singh sidhu 'ਚ ਵੱਡਾ ਵੱਡੇ ਚਿਹਰੇ ਦੇ ਤੌਰ ਤੇ ਤਾਕਤ ਬਰਕਰਾਰ ਹੈ। ਪੰਜਾਬ ਦੇ ਮੁੱਦਿਆਂ ਤੇ ਲੜਾਈ ਲੜਦੇ ਆ, ਭਾਵੇਂ ਕੇਂਦਰ ਨਾਲ ਭਾਵੇਂ ਸੂਬੇ ਦੀ ਸਰਕਾਰ ਨਾਲ, ਔਰ ਲੋਕਾਂ ਦੇ ਵਿੱਚ ਉਹਨਾਂ ਦਾ ਚੰਗਾ ਦਖਲ ਹੈ, ਸਾਂਝ ਹੈ ਲੋਕਾਂ ਦੇ ਨਾਲ, ਔਰ ਲੋਕਾਂ ਨੂੰ ਭਰੋਸਾ ਹੈ ਕਿ ਇੱਕ ਇਮਾਨਦਾਰ ਲੀਡਰ ਜਿਹੜਾ ਪੰਜਾਬ ਖਾਤਰ ਲੜਦਾ ਹੈ ਤੇ ਖੜਦਾ ਹੈ ਤੇ ਅੜਦਾ ਹੈ, ਭਾਵੇਂ ਸਭ ਕੁਝ ਗਵਾਉਣ ਦੀ ਗੱਲ navjot Singh sidhu ਨੇ ਕੀਤੀ ਹੈ ਕਿ ਭਾਵੇਂ ਮੇਰਾ ਕੁਝ ਨਾ ਰਵੇ, ਮੈਂ ਪੰਜਾਬ ਲਈ ਜ਼ਰੂਰ ਖੜੂੰਗਾ। ਸੋ ਕਮੈਂਟਰੀ ਦੇ ਨਾਲ ਉਹ ਕੁਝ ਸਮਾਂ ਆਪਣਾ ਰੁਜ਼ਗਾਰ 'ਚ ਗੁਜ਼ਾਰਨਗੇ, ਬਾਕੀ ਸਮਾਂ ਉਸੇ ਤਰ੍ਹਾਂ ਪੰਜਾਬ 'ਚ ਸਰਗਰਮ ਰਹਿਣਗੇ। ਇਸ ਤਰ੍ਹਾਂ ਦੀਆਂ ਖਬਰਾਂ ਜਿਹੜੀਆਂ ਮਿਲੀਆਂ ਨੇ ਉਹਨਾਂ ਦੇ ਪਰਿਵਾਰਕ ਮੈਂਬਰਾਂ ਤੋਂ, ਸਾਥੀਆਂ ਤੋਂ, ਉਹਨਾਂ ਦੇ ਸਾਥੀ ਲੀਡਰਾਂ ਤੋਂ, ਔਰ ਕੁਝ ਦਿਨਾਂ ਦੀ ਕਮੈਂਟਰੀ ਦੇ ਨਾਲ ਨਾਲ ਉਹ ਸਿਆਸਤ 'ਚ ਸਰਗਰਮ ਰਹਿਣਗੇ। ਸੋ ਜਿਹੜਾ ਦਿਨ ਰੁਜ਼ਗਾਰ ਤੋਂ ਵਾਂਝਾ ਹੋਏਗਾ, ਉਹ ਦਿਨ ਲਗਾਤਾਰ ਉਹ ਲੋਕਾਂ 'ਚ ਵਿਚਰਨਗੇ। ਸਵਾਲ ਇਹ ਬਹੁਤ ਵੱਡਾ ਹੈ ਕਿ ਕੀ congress ਪਾਰਟੀ ਲਈ ਪ੍ਰਚਾਰ ਕਰਨਗੇ ਜਾਂ ਨਹੀਂ। ਅਗਰ congress ਪਾਰਟੀ ਜ਼ਿੰਮੇਵਾਰੀ ਲਾਏਗੀ, ਉਹ ਪ੍ਰਚਾਰ ਵੀ ਜ਼ਰੂਰ ਕਰਨਗੇ, ਪਰ ਕੀ ਪੰਜਾਬ ਦਾ congress ਸੰਗਠਨ ਉਹਨਾਂ ਨੂੰ ਪ੍ਰਚਾਰ 'ਚ ਬੁਲਾਏਗਾ? ਚਰਚਾਵਾਂ ਇਹ ਨੇ ਕਿ navjot Singh sidhu ਦੇ ਸਾਥੀਆਂ ਨੂੰ ਸੰਪਰਕ ਕੀਤਾ ਜਾ ਰਿਹਾ ਹੈ ਤੇ navjot sidhu ਦੇ ਸਾਥੀ ਅੱਜ ਵੀ navjot Singh sidhu ਨਾਲ ਉਸੇ ਤਰ੍ਹਾਂ ਡਟ ਕੇ ਖੜੇ ਨੇ ਕਿ ਅਸੀਂ navjot sidhu ਦੇ ਨਾਲ ਹੀ ਰਹਿਣਾ ਹੈ, ਅਸੀਂ ਜੋ ਸੁਨੇਹਾ navjot Singh sidhu ਦਾ ਆਏਗਾ ਉਸ ਹਿਸਾਬ ਨਾਲ ਪੰਜਾਬ ਦੇ ਮੁੱਦਿਆਂ ਤੇ ਲੜਾਈ ਲੜਦੇ ਰਵਾਂਗੇ। ਇਸ ਤਰੀਕੇ ਦੀਆਂ ਗੱਲਾਂ ਵੀ ਤੁਰੀਆਂ ਨੇ। ਬਾਕੀ ਵੇਖਦੇ ਹਾਂ ਕਿ ਪੰਜਾਬ ਦਾ ਸੰਗਠਨ navjot Singh sidhu ਤੋਂ ਬਿਨਾਂ ਤੇਰਾਂ ਸੀਟਾਂ ਚੋਂ ਕਿੰਨੀਆਂ ਜਿੱਤਦਾ। ਅਗਰ ਚੰਗੀਆਂ ਸੀਟਾਂ ਜਿੱਤ ਗਏ, ਤੇ ਤਕੜੇ ਹੋ ਜਾਣਗੇ। ਅਗਰ ਨਾ ਜਿੱਤ ਸਕੇ, ਇਸ ਵਾਰ ਘੱਟੋ ਘੱਟ ਇਹ ਨਹੀਂ ਕਹਿਣਗੇ ਕਿ navjot Singh sidhu ਕਰਕੇ ਅਸੀਂ ਹਾਰੇ, ਕਿਉਂਕਿ ਹੁਣ ਸਾਰੀ ਜ਼ਿੰਮੇਵਾਰੀ punjab congress ਦੇ ਸੰਗਠਨ ਤੇ ਹੈ। navjot Singh sidhu high command ਨੂੰ ਸਾਰੀਆਂ ਗੱਲਾਂ ਦੱਸ ਚੁੱਕੇ ਨੇ, ਮਨਜ਼ੂਰੀ ਲੈ ਚੁੱਕੇ ਨੇ, ਸਹਿਮਤੀ ਲੈ ਚੁੱਕੇ ਨੇ ਔਰ congress ਪਾਰਟੀ ਦੀ ਮਜ਼ਬੂਤੀ ਲਈ ਉਹ ਡਟੇ ਰਹਿਣਗੇ, ਇਹ ਉਹਨਾਂ ਦਾ ਵਾਅਦਾ ਹੈ ਤੇ punjab ਦੇ ਨਾਲ ਖੜੇ ਰਹਿਣਗੇ, ਕਿਉਂਕਿ ਜੇ punjab ਨਾਲ navjot Singh sidhu ਨੇ ਨਾ ਖੜਨਾ ਹੁੰਦਾ ਤੇ navjot Singh sidhu ਮੰਤਰੀ ਵੀ ਬਣ ਸਕਦੇ ਸੀ, ਅਹੁਦੇ ਵੀ ਮਾਣ ਸਕਦੇ ਸੀ, ਸ਼ੋਹਰਤ ਵੀ ਮਾਣ ਸਕਦੇ ਸੀ ਤੇ ਪੈਸੇ 'ਚ ਖੇਡ ਸਕਦੇ ਸੀ।
dalla ਜੀ, punjab ਦੇ ਮੁੱਖ ਚੋਣ ਕਮਿਸ਼ਨਰ ਵੱਲੋਂ ਕਈ ਪ੍ਰਸ਼ਾਸਨਿਕ ਅਧਿਕਾਰੀਆਂ ਨੂੰ ਹਟਾ ਦਿੱਤਾ ਗਿਆ ਹੈ। ਆਖਿਰ ਇਹਨਾਂ ਫੈਸਲਿਆਂ ਦੇ ਪਿੱਛੇ ਆਧਾਰ ਕੀ ਰਿਹਾ ਅਤੇ ਉਹ ਕਿਹੜੇ-ਕਿਹੜੇ ਅਫਸਰ ਨੇ ਜਿਹੜੇ ਬਦਲੇ ਗਏ ਨੇ, ਇਸ ਦੇ ਉੱਪਰ ਵੀ ਪੂਰੀ ਜਾਣਕਾਰੀ ਜ਼ਰੂਰ ਸਾਂਝੀ ਕਰਿਓ।
ਦੇਖੋ, punjab ਦੇ ਚੋਣ ਕਮਿਸ਼ਨਰ ਵੱਲੋਂ ਕਈ ਤਬਾਦਲੇ ਕੀਤੇ ਗਏ ਨੇ। ਜਿਵੇਂ ਜਿਵੇਂ ਚੋਣ ਜ਼ਾਬਤਾ ਲੱਗੇ ਨੂੰ ਦਿਨ ਵੱਧ ਰਹੇ ਨੇ, ਚੋਣ ਕਮਿਸ਼ਨਰ ਵੀ ਵੱਖ-ਵੱਖ ਤੱਥਾਂ ਦੇ ਆਧਾਰ ਤੇ ਬਦਲੀਆਂ ਕਰਦੇ ਨੇ। ਕਈ ਅਫਸਰਾਂ ਨੂੰ ਹਟਾ ਦਿੱਤਾ ਜਾਂਦਾ ਹੈ, ਨਵੇਂ ਨਿਯੁਕਤ ਕੀਤੇ ਜਾਂਦੇ ਨੇ। ਸੋ ਜਲੰਧਰ ਦੇ ਵਿੱਚ ਡਿਪਟੀ ਕਮਿਸ਼ਨਰ ਵਿਸ਼ੇਸ਼ ਸਰੰਗਲ ਨੂੰ ਜਲੰਧਰ ਤੋਂ ਬਦਲ ਦਿੱਤਾ ਗਿਆ ਹੈ, ਏਡੀਜੀਪੀ ਜਸਕਰਨ ਸਿੰਘ ਨੂੰ ਬਦਲ ਦਿੱਤਾ ਗਿਆ ਹੈ ਔਰ ਬਾਰਡਰ ਰੇਂਜ ਦੇ ਡੀਆਈਜੀ ਨਰਿੰਦਰ ਭਾਰਗਵ ਨੂੰ ਵੀ ਬਦਲ ਦਿੱਤਾ ਗਿਆ। ਸੋ punjab ਦੇ ਚੋਣ ਕਮਿਸ਼ਨਰ ਦੀਆਂ ਹਦਾਇਤਾਂ ਤੇ ਕੱਲ ਇਹ ਤਬਾਦਲੇ ਕੀਤੇ ਗਏ ਨੇ। ਉਂਝ ਪੂਰੇ ਮੁਲਕ ਦੇ ਵਿੱਚ ਵੀ ਭਾਰਤੀ ਚੋਣ ਕਮਿਸ਼ਨ ਦੀਆਂ ਹਦਾਇਤਾਂ ਤੋਂ ਬਾਅਦ ਕਈ ਅਧਿਕਾਰੀਆਂ ਨੂੰ ਇੱਧਰ ਤੋਂ ਉੱਧਰ ਕੀਤਾ ਜਾ ਰਿਹਾ ਹੈ।
dalla ਜੀ, ਭਾਰਤ ਵੱਲੋਂ ਅਮਰੀਕਾ ਦੇ ਵਿੱਚ ਰਾਜਦੂਤ ਰਹੇ ਤਰਨਜੀਤ ਸਿੰਘ ਸੰਧੂ ਭਾਰਤੀ ਜਨਤਾ ਪਾਰਟੀ ਦੇ ਵਿੱਚ ਸ਼ਾਮਿਲ ਹੋ ਗਏ ਨੇ। ਕੀ bjp ਤੋਂ ਚੋਣ ਲੜ ਸਕਦੇ ਨੇ? ਤਰਨਜੀਤ ਸਿੰਘ ਸੰਧੂ ਦੇ ਪਿਛੋਕੜ ਬਾਰੇ ਵੀ ਜਾਣਕਾਰੀ ਜ਼ਰੂਰ ਸਾਂਝੀ ਕਰਿਓ ਤੇ bjp ਦੀਆਂ ਅੰਮ੍ਰਿਤਸਰ ਦੇ ਵਿੱਚ ਟਿਕਟ ਦੀਆਂ ਜੋ ਸੰਭਾਵਨਾਵਾਂ ਬਣਦੀਆਂ ਦਿਖ ਰਹੀਆਂ ਨੇ ਹੁਣ ਦੇ ਸਮੇਂ ਵਿੱਚ, ਉਸ ਉੱਪਰ ਤੁਸੀਂ ਕੀ ਕਹਿਣਾ ਚਾਹੋਗੇ?
ਹਰਜੋਤ ਜੀ, ਤਰਨਜੀਤ ਸਿੰਘ ਸੰਧੂ ਜਿਹੜੇ ਕਿ ਸੁਤੰਤਰਤਾ ਸੰਗਰਾਮੀ ਤੇਜਾ ਸਿੰਘ ਸੁਤੰਤਰ ਉਹਨਾਂ ਦੇ ਪੋਤੇ ਨੇ, ਸੋ ਉਹਨਾਂ ਨੇ ਭਾਰਤੀ ਜਨਤਾ ਪਾਰਟੀ ਦੇ ਵਿੱਚ ਉਹ ਸ਼ਾਮਲ ਹੋਏ ਨੇ। ਕੱਲ delhi ਦੇ ਵਿੱਚ ਭਾਜਪਾ ਦੇ ਕੌਮੀ ਜਨਰਲ ਸਕੱਤਰ ਤਰੁਣ ਚੁੱਘ ਸੀ, ਮਨਜਿੰਦਰ ਸਿੰਘ ਸਰਸਾ ਸੀ ਜਿਹੜੇ ਸਕੱਤਰ ਨੇ, ਕੁਝ ਹੋਰ ਲੀਡਰ ਸੀ, ਉਹਨਾਂ ਨੇ ਤਰਨਜੀਤ ਸਿੰਘ ਸੰਧੂ ਉਹਨਾਂ ਨੂੰ ਭਾਰਤੀ ਜਨਤਾ ਪਾਰਟੀ 'ਚ ਸ਼ਾਮਲ ਕਰਾਇਆ। ਮੰਨਿਆ ਇਹ ਜਾ ਰਿਹਾ ਹੈ ਕਿ ਤਰਨਜੀਤ ਸੰਧੂ ਅੰਮ੍ਰਿਤਸਰ ਤੋਂ ਭਾਰਤੀ ਜਨਤਾ ਪਾਰਟੀ ਦੇ ਉਮੀਦਵਾਰ ਹੋ ਸਕਦੇ ਨੇ। ਅਮਰੀਕਾ ਦੇ ਵਿੱਚ ਉਹ ਸਫਾਰਤਖਾਨੇ ਦੇ ਵਿੱਚ ਰਹੇ, ਰਾਜਦੂਤ ਰਹੇ, ਸ਼੍ਰੀਲੰਕਾ ਦੇ ਐਮਬੈਸਡਰ ਰਹੇ ਔਰ ਯੂਕਰੇਨ ਦੇ ਵਿੱਚ ਭਾਰਤ ਦਾ ਸਫਾਰਤਖਾਨਾ ਖੋਲ੍ਹਣ ਦੇ ਵਿੱਚ ਵੀ ਉਹਨਾਂ ਨੇ ਵੱਡੀ ਭੂਮਿਕਾ ਅਦਾ ਕੀਤੀ। ਸੋ ਬਹੁਤ ਲੰਮੇ ਸਮੇਂ ਤੋਂ ਉਹ ਭਾਰਤੀ ਜਨਤਾ ਪਾਰਟੀ ਦੇ ਨਾਲ ਭਾਰਤੀ ਜਨਤਾ ਪਾਰਟੀ ਦੀਆਂ ਨੀਤੀਆਂ ਦੇ ਵਿੱਚ ਕੰਮ ਕਰਦੇ ਰਹੇ ਨੇ, ਸਰਕਾਰ ਦੇ ਨਾਲ, ਭਾਰਤੀ ਜਨਤਾ ਪਾਰਟੀ ਨਹੀਂ, ਭਾਰਤੀ ਜਨਤਾ ਪਾਰਟੀ ਦੀ ਸਰਕਾਰ ਨਾਲ ਕੰਮ ਕਰਦੇ ਰਹੇ ਨੇ। ਪ੍ਰਧਾਨ ਮੰਤਰੀ ਨਰਿੰਦਰ modi ਦੀਆਂ ਕਾਰਗੁਜ਼ਾਰੀਆਂ ਤੋਂ ਪ੍ਰਭਾਵਿਤ ਰਹੇ ਨੇ, ਸਰਕਾਰ ਦੀ ਸੋਚ ਤੋਂ ਪ੍ਰਭਾਵਿਤ ਰਹੇ ਨੇ ਤੇ ਉਹ ਚਾਹੁੰਦੇ ਨੇ ਕਿ ਮੈਂ punjab ਲਈ ਕੁਝ ਕਰਾਂ, ਅੰਮ੍ਰਿਤਸਰ ਸਾਹਿਬ ਲਈ ਕੁਝ ਕਰਾਂ। ਇਸ ਕਰਕੇ ਉਹ bjp ਚ ਆਏ ਨੇ। ਉਮੀਦ ਹੈ ਉਹਨਾਂ ਨੂੰ ਟਿਕਟ ਦਿੱਤੀ ਜਾਏਗੀ। ਅਗਰ ਉਹਨਾਂ ਨੂੰ ਟਿਕਟ ਮਿਲਦੀ ਹੈ ਤੇ ਉਹਨਾਂ ਦੀ ਪਰਫਾਰਮੈਂਸ ਕਿਹੋ ਜਿਹੀ ਰਹੇਗੀ, ਲੋਕਾਂ ਦੇ ਵਿੱਚ ਉਹਨਾਂ ਦੀ ਸਾਂਝ ਕਿਸ ਤਰ੍ਹਾਂ ਦੀ ਹੈ, ਕਿੰਨਾ ਕੁ ਲੋਕਾਂ 'ਚੋਂ ਵਿਚਰੇ ਨੇ, ਇਹ ਸਾਰੀਆਂ ਗੱਲਾਂ ਮਾਇਨੇ ਰੱਖਦੀਆਂ ਨੇ। ਇਹ ਸਾਰੀਆਂ ਗੱਲਾਂ ਦਾ ਨਿਚੋੜ ਨਿਕਲੇਗਾ ਚਾਰ ਜੂਨ ਨੂੰ, ਜਿਸ ਦਿਨ ਅੰਮ੍ਰਿਤਸਰ ਦੀਆਂ VOTING ਮਸ਼ੀਨਾਂ ਖੁੱਲਣਗੀਆਂ। ਗੁਰਜੀਤ ਔਜਲਾ ਸਿਟਿੰਗ ਮੈਂਬਰ ਪਾਰਲੀਮੈਂਟ ਨੇ, bjp ਨੇ ਉਮੀਦਵਾਰ ਐਲਾਨਿਆ ਨਹੀਂ। ਅਗਰ ਅਕਾਲੀ bjp ਨਾਲ ਗੱਠਜੋੜ ਨਹੀਂ ਹੁੰਦਾ ਤੇ ਫਿਰ ਇਕੱਲੇ ਲੜਨਾ ਹੈ। ਅਗਰ ਅਕਾਲੀ bjp ਗੱਠਜੋੜ ਹੋ ਜਾਂਦਾ ਹੈ, ਫਿਰ ਵੀ ਅੰਮ੍ਰਿਤਸਰ ਦੀ ਸੀਟ ਭਾਜਪਾ ਕੋਲੇ ਹੈ। ਸੋ ਤਰਨਜੀਤ ਸਿੰਘ ਸੰਧੂ ਸ਼ਾਮਲ ਹੋ ਗਏ ਨੇ। ਬਾਕੀ ਅਗਲੀ ਸਿਆਸਤ ਕੀ ਬਣਦੀ ਹੈ, ਇਹ ਵਕਤ ਦੱਸੇਗਾ। ਸੋ ਵੱਡੀਆਂ ਵੱਡੀਆਂ ਸ਼ਖਸੀਅਤਾਂ ਦੇ ਪਰਿਵਾਰਕ ਮੈਂਬਰ ਟਿਕਟ ਦੀ ਦੌੜ 'ਚ ਨੇ। ਤੇਜਾ ਸਿੰਘ ਸਮੁੰਦਰੀ, ਮੈਂ ਮਾਫੀ ਚਾਹੂੰਗਾ, ਮੈਂ ਤੇਜਾ ਸਿੰਘ ਸੁਤੰਤਰ ਕਿਹਾ, ਤੇਜਾ ਸਿੰਘ ਸਮੁੰਦਰੀ ਦੇ ਪੋਤੇ ਨੇ ਜਿਹੜੇ ਕਿ ਸੁਤੰਤਰਤਾ ਸੰਗਰਾਮੀ ਰਹੇ ਨੇ।
Dalla ਜੀ, ਕੱਲ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਨੇ ਪੰਜਾਬ ਪੁਲਿਸ ਦੇ ਕਾਂਸਟੇਬਲ ਦੇ ਪਰਿਵਾਰ ਦੇ ਨਾਲ ਦੁੱਖ ਸਾਂਝਾ ਕੀਤਾ। ਉਹਨਾਂ ਦੇ ਘਰ ਗਏ ਸੀਗੇ, ਉਹਨਾਂ ਦੇ ਨਾਲ ਜੋ ਹੈ ਆਪਣਾ ਦੁੱਖ ਸਾਂਝਾ ਕਰਕੇ ਆਏ ਨੇ। ਉੱਥੇ ਹੀ ਕੱਲ ਸੁਖਬੀਰ ਸਿੰਘ badal ਦੇ ਮਾਨਹਾਨੀ ਕੇਸ ਵਿੱਚ ਵੀ ਉਹਨਾਂ ਦੀ ਪੇਸ਼ੀ ਸੀ, ਸੋ ਉਹਨਾਂ ਦੇ ਵਕੀਲ ਜੋ ਹੈ ਉੱਥੇ ਹਾਜ਼ਰ ਹੋਏ। ਪੂਰੀ ਜਾਣਕਾਰੀ ਇਸ ਮਾਮਲੇ ਨੂੰ ਲੈ ਕੇ ਵੀ ਜ਼ਰੂਰ ਸਾਂਝੀ ਕਰਿਓ।
ਪੰਜਾਬ ਪੁਲਿਸ ਨੇ ਮੁਲਾਜ਼ਮ ਅੰਮ੍ਰਿਤਪਾਲ ਸਿੰਘ, ਜਿਸ ਦਾ ਹੁਸ਼ਿਆਰਪੁਰ ਦੇ ਵਿੱਚ ਮਰਡਰ ਕਰ ਦਿੱਤਾ ਗਿਆ ਸੀ, ਪਰਿਵਾਰ ਦੇ ਨਾਲ ਦੁੱਖ ਸਾਂਝਾ ਕਰਨ ਦੇ ਲਈ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਪੁੱਜੇ। ਹਾਲਾਂਕਿ ਚੋਣ ਜ਼ਾਬਤਾ ਲੱਗੇ ਹੋਣ ਕਰਕੇ ਉਹ ਵਿੱਤੀ ਸਹਾਇਤਾ ਨਹੀਂ ਦੇ ਸਕੇ, ਪਰ ਪੰਜਾਬ ਦੇ ਵਿੱਚ ਪੁਲਿਸ ਦੇ ਹਰ ਸ਼ਹੀਦ ਨੂੰ ਇੱਕ ਕਰੋੜ ਰੁਪਏ ਦੀ ਰਾਸ਼ੀ ਪੰਜਾਬ ਸਰਕਾਰ ਵੱਲੋਂ ਦਿੱਤੀ ਜਾਂਦੀ ਹੈ ਤੇ ਇਸ ਤੋਂ ਇਲਾਵਾ ਜਿਹੜੀ ਇੱਕ ਬੈਂਕ ਹੈ ਉਹਨਾਂ ਵੱਲੋਂ ਵੀ ਮਦਦ ਰਾਸ਼ੀ ਦਿੱਤੀ ਜਾਂਦੀ ਹੈ। ਸੋ ਅੰਮ੍ਰਿਤਪਾਲ ਸਿੰਘ ਦੇ ਪਰਿਵਾਰ ਦੇ ਨਾਲ ਉਹਨਾਂ ਨੇ ਦੁੱਖ ਸਾਂਝਾ ਕੀਤਾ, ਉਚੇਚੇ ਤੌਰ ਤੇ ਉਹ ਪਰਿਵਾਰ ਨੂੰ ਮਿਲਣ ਗਏ। ਦੂਸਰੇ ਮਾਮਲੇ ਦੇ ਵਿੱਚ ਹਰਜੋਤ ਜੀ, ਕੱਲ ਉਹਨਾਂ ਨੇ ਸੁਖਬੀਰ ਸਿੰਘ badal ਦੇ ਮਾਮਲੇ ਦੇ ਵਿੱਚ ਵੀ ਅਦਾਲਤ 'ਚ ਪੇਸ਼ ਹੋਣਾ ਸੀ। ਸਾਨੂੰ ਪਤਾ ਹੈ ਸੁਖਬੀਰ ਸਿੰਘ badal ਵੱਲੋਂ ਮਾਨਹਾਨੀ ਦਾ ਕੇਸ ਦਰਜ ਕੀਤਾ ਗਿਆ ਭਗਵੰਤ ਮਾਨ ਤੋਂ ਭਗਵੰਤ ਮਾਨ ਤੇ, ਪਰ ਭਗਵੰਤ ਮਾਨ ਉਹਨਾਂ ਦੇ ਵਕੀਲ ਅਦਾਲਤ ਦੇ ਵਿੱਚ ਪੇਸ਼ ਹੋਏ ਔਰ ਉਹਨਾਂ ਨੇ ਅਦਾਲਤ ਦੇ ਵਿੱਚ ਅਰਜ਼ੀ ਦਿੱਤੀ ਕਿ ਕੇਸ ਹੀ ਨਹੀਂ ਬਣਦਾ, ਅਦਾਲਤ ਕੇਸ ਰੱਦ ਕਰੇ, ਕੇਸ ਡਿਸਮਿਸ ਕਰੇ। ਉਹਨਾਂ ਨੇ ਆਪਣਾ, ਭਗਵੰਤ ਮਾਨ ਦੇ ਵਕੀਲਾਂ ਨੇ ਆਪਣਾ ਤਰਕ ਰੱਖਿਆ। ਨੌ ਅਪ੍ਰੈਲ ਦੀ ਜਿਹੜੀ ਡੇਟ ਹੈ ਉਹ ਪਾਈ ਗਈ ਹੈ ਇਸ ਮਾਮਲੇ ਤੇ ਅਗਲੀ ਸੁਣਵਾਈ ਲਈ। ਹੁਣ ਸੁਖਬੀਰ ਸਿੰਘ badal ਉਹਨਾਂ ਦੀ ਧਿਰ ਕੀ ਪੱਖ ਰੱਖਦੀ ਹੈ, ਉਸ ਤੋਂ ਬਾਅਦ ਅਦਾਲਤ ਦੀ ਕਾਰਵਾਈ ਅੱਗੇ ਵਧਦੀ ਹੈ। ਫਿਲਹਾਲ ਅਦਾਲਤ ਇਸ ਮਾਨਹਾਨੀ ਕੇਸ ਨੂੰ ਰੱਦ ਕਰਦੀ ਹੈ ਜਾਂ ਕੇਸ ਇਸੇ ਤਰ੍ਹਾਂ ਜਾਰੀ ਰਹੇਗਾ, ਇਹ ਆਉਣ ਵਾਲਾ ਵਕਤ ਦੱਸੇਗਾ। ਅਗਲੀ ਤਰੀਕ ਜਿਹੜੀ ਨੌ ਨੌ ਚਾਰ ਨੌ ਅਪ੍ਰੈਲ ਦੀ ਪਈ ਹੈ।
ਬਹੁਤ ਬਹੁਤ ਧੰਨਵਾਦ dalla ਜੀ ਤੁਹਾਡਾ ਕਿ ਤੁਸੀਂ ਇਹਨਾਂ ਸਾਰੀਆਂ ਹੀ ਖਬਰਾਂ ਦੇ ਉੱਪਰ ਪੂਰੀ ਜਾਣਕਾਰੀ ਦਰਸ਼ਕਾਂ ਦੇ ਨਾਲ ਸਾਂਝੀ ਕੀਤੀ ਹੈ। ਦਰਸ਼ਕਾਂ ਦਾ ਵੀ ਧੰਨਵਾਦ ਕਰਦੇ ਹਾਂ ਪ੍ਰੋਗਰਾਮ ਦੇ ਨਾਲ ਜੁੜੇ ਰਹਿਣ ਦੇ ਲਈ। ਇਸੇ ਦੇ ਨਾਲ ਮੈਨੂੰ ਯਾਨੀ ਕਿ ਹਰਜੋਤ kaur ਨੂੰ ਵੀ ਦਿਓ ਜੀ ਇਜਾਜ਼ਤ। ਧੰਨਵਾਦ।
ਬਹੁਤ ਬਹੁਤ ਧੰਨਵਾਦ ਜੀ।